ਹਾਂਜੀ ਜੀ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਭੈਣ ਜੀ ਅਸੀਂ ਬੈਂਕ ਤੋਂ ਗੁਰਦਾਸਪੁਰ ਤੋਂ ਗੱਲ ਕਰ ਰਹੇ ਹਾਂ ਹਾਂਜੀ ਜੀ ਭੈਣ ਜੀ ਬੈਂਕ ਤੋਂ ਹਾਂਜੀ ਹਾਂਜੀ ਬੈਂਕ ਤੋਂ ਤੇ ਭੈਣ ਜੀ ਤੁਹਾਡੇ ਮੁੰਡੇ ਦਾ ਰਿਸ਼ਤਾ ਹੋਇਆ ਸੀਗਾ ਗੁਰਦਾਸਪੁਰ ਸੁਖਜਿੰਦਰ ਹੋਣਾ ਦੀ ਸੁਖਜਿੰਦਰ ਸਿੰਘ ਦੀ ਬੇਟੀ ਨਾਲ ਹਾਂਜੀ ਹਾਂਜੀ ਹੋਇਆ ਸੀ ਤੇ ਅੱਜ ਕਰਤੀ ਸੀ ਉਹ ਕੀ ਗੱਲ ਕੀ ਹੋਈ ਸੀ ਗੱਡੀ ਚਾਹੀਦੀ ਸਰ ਉਹ ਗੱਡੀ ਮੰਗੀ ਸੀ ਸਪਾਰੀ अच्छा गड्डी चाहिदी सी हां गड्डी चाहिदी सानू ते पैं जी ਤੁਹਾਨੂੰ ਪਤਾ ਮਹंगाई ਦਾ ਜ਼ਮਾਨਾ ਹੈ ਮੁੰਡਾ ਸਾਡਾ ਫੁੜਿਆ ਲਿਖਿਆ ਜੀ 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 ਪੈਂ ਜੀ ਸਾਡੇ ਕੋਲ ਨਾ ਸੁਖਜਿੰਦਰ ਸਿੰਘ ਜੀ ਆਏ ਸੀ ਤੇ ਉਹਨਾਂ ਨੇ ਨਾ ਲੋਨ ਲਈ ਸਾਡੇ ਕੋਲ ਐਪਲੀਕੇਸ਼ਨ ਪਾਈ ਸੀ ਉਹਨਾਂ ਨੇ हां जी जी ਤੇ ਅਸੀਂ ਉਹਨਾਂ ਦਾ ਲੋਨ ਤੇ ਚਲੋ ਅਸੀਂ ਕਰ ਦਿੱਤਾ ਹੋਇਆ ਓਕੇ ਪਰ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆਂ ਕਿ ਹੋਰ ਵੀ ਜੇ ਤੁਹਾਡੀ ਮੰਗ ਹੈਗੀ ਹਨਾ ਉਹ ਕਹਿੰਦੇ ਸੀ ਕਿ ਇਕਾਰੀ ਮੁੰਡੇ ਵਾਲਿਆਂ ਨੂੰ ਤੁਸੀਂ ਪੁੱਛ ਲਿਓ ਹਾਂਜੀ ਹਾਂਜੀ ਹੋਰ ਵੀ ਜੇ ਕੋਈ ਚਾਹੀਦਾ ਤਾਂ ਫਿਰ ਅਸੀਂ ਹੁਣੇ ਲੋਨ ਤਾਂ ਪਾਸ ਕਰਨੀ ਆ ਫਿਰ ਬਾਕੀ ਇਹ ਡਿਮਾਂਡਾਂ ਵੀ ਤੁਹਾਡੀਆਂ ਪੂਰੀਆਂ ਕਰ ਲਾਂਗੇ ਅਸੀਂ ਨਾਲੇ ਹਾਂਜੀ ਹਾਂਜੀ ਕਰ ਦਿਓ ਕਲਸੋਲੇ ਦਾ ਕੜਾ ਵੀ ਚਾਹੀਦਾ ਬੰਦੇ ਵਾਸਤੇ ਅੱਛਾ ਤੇ ਹੋਰ ਕੋਈ ਫ੍ਰਿਜ ਕੋਈ ਏਸੀ ਫਿਰ ਜਿਹਦੇ ਨੋਰਮਲ ਹੀ ਹੁੰਦੇ ਇਹਦੇ ਘਰਾਂ ਵਿੱਚ ਚਾਹੀਦੇ ਹੀ ਉਹ ਫ੍ਰਿਜ ਏਸੀ ਵਗੈਰਾ ਉਹ ਤੇ ਈਆਂ ਨੂੰ ਦੇਣਾ ਹੀ ਅਸੀਂ ਜਿਹੜਾ ਰੱਖਣਾ ਉਹ ਤੇ ਇਹਨਾਂ ਦੀ ਕੁੜੀ ਨਹੀਂ ਰੱਖਣਾ ਤੇ ਕੀ ਵੀ ਭੈਣ ਜੀ ਮੈਂ ਕਹਿੰਦਾ ਜਿਹੜੇ ਉਹ ਅੱਜ ਕੱਲ ਕੰਦਾ ਨਾ ਨਹੀਂ ਲੱਗ ਜਾਂਦੇ ਪਤਲੇ ਉਹ ਕਰਾਓ ਤੁਸੀਂ ਸਭ ਹਾਂ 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 ਜੀ ਜੀ ਟੀਵੀ ਹਾਂ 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 ਅੱਲ ਦੀ ਹੁੰਦੀ ਆ ਉਹ ਨਾ ਚਿਹਰਾ ਸੰਤਰੀ ਚੀ ਗਾਵਾਂ ਜੀ ਜੀ ਨਾਲ ਹੀ ਭੇਜਦੇ ਨੇ ਕਿਥੇ ਕਈ ਬੰਦੇ ਪਾਸੇ ਪਰ ਘਰਾਂਗੇ ਦੇਖਣਾ ਤੇ ਇੰਨਾ ਨਹੀਂ ਹੈ ਜੀ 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 ਭੈਣ ਜੀ ਤਾਂ ਗੱਲ ਹੈ ਸੜਾ ਵੀ ਅਗਰ ਨਵੋ ਫਰਨੀਚਰ ਲੈਦੇ ਆਂ ਹੂੰ ਹੂੰ ਤੇ ਉਹ ਬਤਾ ਜੀ ਕੋ ਸੋਫਾ ਸੈੱਟ ਕੋਈ ਇਦਾਂ ਬੈੱਡ ਵਗੈਰਾ ਉਹ ਜ਼ਰੂਰਤ ਨਹੀਂ ਆਗੀ ਉਹ ਸੌਣਗੇ ਇਹਨਾਂ ਨੇ ਸੌਣਾ ਤੇ ਇਹਨਾਂ ਨੂੰ ਚਾਹੀਦਾ ਹੀ ਏ ਮੈਂ ਤਾਂ ਕਮਰਾ ਤਿਆਰ ਕਰਤੇ ਉਹ ਸਾਰੇ پیسے ਥੋੜਾ ਮੈਨ ਲੱਗ ਜਾਣੇ ਆ ਠੀਕ ਆ ਭੈਣ ਜੀ ਆਪਾਂ ਕੁੱਲ ਮਿਲਾ ਕੇ ਜਿਹੜਾ ਕੋਈ 20 ਲੱਖ ਦਾ ਆਪਾਂ ਲੋਨ ਇਹਨਾਂ ਦਾ ਪਾਸ ਕਰ ਲੱਗੇ ਆ ਸਾਰਾ ਵੀ ਦੇ ਰੋਟੀ ਪਰਾਣੀ ਵਧੀਆ ਸਾਲੀ ਜਿੱਤ ਚਾਹੀਦੀ ਹਾਂਜੀ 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 ਰਾਤਰੀ ਦੀ ਸੇਵਾ ਚਾਹੀਦੀ ਫੁੱਲ ਫੁੱਲ ਠੀਕ ਆ ਪੈਂਜੀ ਆਪਣਾ ਮੁੰਡਾ ਕਿੰਨਾ ਕੁ ਪੜਿਆ ਜੀ ਮੁੰਡਾ ਬਸ ਅੱਧੀ 10th ਕੀਤੀ ਹੋਈ ਹੈ ਪੈਂਜੀ ਇੱਕ ਛੋਟੀ ਜੀ ਮੁਸ਼ਕਲ ਆ ਹੁਣ ਹਾਂਜੀ ਜੀ ਅਸੀਂ ਲੋਨ ਤਾਂ ਚਲੋ ਅਸੀਂ ਪਾਸ ਕਰ ਹੀ ਦੇਣਾ ਪਰ ਇਹ ਨਾ ਕਾਨੂੰਨੀ ਤੌਰ ਤੇ ਜੁਰਮ ਹੁੰਦਾ ਹੈ ਦਾਜ ਲੈਣਾ ਹਾਂਜੀ ਤੇ ਅਸੀਂ ਇਹ ਚਾਹੁੰਦੇ ਆ ਕਿ ਨਹੀਂ ਨਹੀਂ ਮੇਰੀ ਗੱਲ ਸੁਣੋ ਅਸੀਂ ਚਲੋ ਆਪਣੇ ਘਰ ਦੀ ਗੱਲ ਆ ਉਹ ਤੁਹਾਡਾ ਨਾਲ ਗੱਲ ਕੋਈ ਨਹੀਂ ਤੇ ਕਾਹਦੀ ਪਰਦਾ ਕਾਦਾ ਰਹਿ ਗਿਆ ਆ ਨਾ ਲੱਗਦਾ ਤੇ ਚਲੋ ਹਾਂਜੀ ਹਾਂਜੀ ਮੈਨੂੰ ਗੱਲ ਕਰਕੇ ਚੰਗਾ ਲੱਗਾ ਸਾਨੂੰ ਤੇ ਤੁਹਾਡਾ ਪੈਗਾ ਸੋਚ ਲਿਆ ਕਿ ਤੁਸੀਂ ਇੰਝ ਕਰੋ ਕਿ ਦੋ ਕਮੇਟਨਾ ਇਦਾਂ ਕੋਈ ਸੈਣੀ ਜੀ ਗੱਲਾਂ ਕਰ ਲਓ ਤਾਂ ਕਿ ਅਸੀਂ ਤੁਹਾਡੀ ਗੱਲ ਰਿਕਾਰਡ ਕਰ ਲਈਏ ਤੇ ਜੇ ਕੱਲ ਨੂੰ ਕੋ ਪੁਲਿਸ ਕੋਈ ਗੱਲਬਾਤ ਕਰੇ ਤੇ ਤੁਹਾਡੀ ਰਿਕਾਰਡਿੰਗ ਆ ਜਾਂਦੀਏ ਵੀ ਤੁਸੀਂ ਤੇ ਦਾਜ ਦੇ ਖਿਲਾਫ ਹੋ ਤੁਸੀਂ ਦਾਜ ਮੰਗਦੇ ਨਹੀਂ ਹੈਗੇ ਲੋ ਹਾਂਜੀ ਜੀ ਸਾਰੇ ਦੇ ਤੇ ਅਸੀਂ ਸੱਤ ਬਕਸ਼ ਖਲਾਫ ਹਾਂ ਹੂੰ ਤਾਂ ਸਾਨੂੰ ਚਾਹੀਦੇ ਨਹੀਂ ਥੀ ਜਿਨ੍ਹਾਂ ਨੇ ਦੇਤੀ ਮਾਪੇ ਨੇ ਤੇ ਉਹਨਾਂ ਨੇ ਸਭ ਕੁਝ ਦੇ ਦਿੱਤਾ ਹੂੰ ਅਸਲੀ ਤੇ ਸਾਹ ਜਿਹੇ ਕਰਸਾਂ ਬੀਗੇ ਰਾਜੀ ਰਵੇ ਮੇਰਾ ਮੁੰਡਾ ਕਮਾਣਾ ਮੇਰੇ ਮੁੰਡੇ ਨਾਲੇ ਕਮਾਛ ਬੀ ਦੇ ਨਾ ਬਸੇ ਰੱਖੋ ਜਿਹਨਾਂ ਧੀਰੇਤੀ ਹੋਰ ਪਿੱਛੇ ਵੀ ਰਹਿ ਗਿਆ ਸਾਹ ਧੀਰੇਤੀ ਸਤਪੰਦੇ ਤਾਂ ਹੀ ਉਹਨਾਂ ਨੇ ਛਾੜੀਆਂ ਵਿੱਚ ਹੀ ਆਲੇ ਦੋਸ ਤੇ ਵੇਂਗੀਆਂ ਨੇ ਤੇ ਤੁਸੀਂ ਅੰਤੀ ਜੀ ਕਿੰਨਾ ਕਲਾ ਦਿੱਤਾ ਸੀ ਅਸਲੀ ਥੋੜਾ ਬੁਆਤੀ ਜਿੱਲਾ ਸਾਨੂੰ ਸਰੇਆ ਬਗਿਆ ਗੱਡੀ ਦੀ ਤੁਸੀਂ ਤੁਸੀਂ ਗੱਡੀ ਨਾਲ ਹੀ ਗੱਡੀ ਗੁੱਟੀ ਵੀ ਦਿੱਤੀ ਸੀ ਮੈਸੇ ਆਂਟੀ ਜੀ ਮੈਂ ਸੋਚਦਾ ਪਿਆ ਕਿ ਜੋ ਹੁਣ ਅਸੀਂ ਤੁਹਾਡੇ ਕੋਲ ਰਿਕਾਰਡ ਕਰਾਇਆ ਹਾਂ ਜੀ ਜੇ ਤੁਸੀਂ ਅਸਲ ਦੇ ਵਿੱਚ ਜੇ ਇਸ ਗੱਲ ਦੇ ਉੱਤੇ ਥੋੜਾ ਜਿਹਾ ਗੌਰ ਕਰੋ ਤਾਂ ਮੇਰੇ ਖਿਆਲ ਦੇ ਨਾਲ ਇੱਕ ਘਰ ਖੋਬਰ ਬਣ ਜਾਏਗਾ ਜਗ ਬਾਣੀ ਰੇਡੀਓ ਤੋਂ लवली नूर ਗੱਲ ਕਰ ਰਹੇ ਹਾਂ ਜੀ ਮੈਂ ਤੇ ਗਲਤ ਆ ਕਿ ਜਾਂ ਸਹੀ ਆ ਜੋ ਤੁਸੀਂ ਕਰਦੇ ਪਏ ਹੋ ਲੋ ਜੀ ਫੋਨ ਲਾਈਨ ਕੱਟ ਦਿੱਤੀ ਗਈ ਆ ਭੈਣ ਜੀ ਹੁਣ ਵੱਲੋਂ ਹੀ ਦੋਸਤੋ ਕਿੰਨਾ ਔਖਾ ਹੁੰਦਾ ਨਾ ਸੱਚ ਸੁਣਨਾ ਅਸੀਂ ਆਪਣੇ ਸਰੋਤਿਆਂ ਨੂੰ ਪਹਿਲਾਂ ਤੇ ਦੱਸਣਾ ਚਾਹੁੰਦੇ ਆ ਕਿ ਜਿਸ ਕੁੜੀ ਦੇ ਨਾਲ ਇਹਨਾਂ ਦੇ ਮੁੰਡੇ ਦਾ ਰਿਸ਼ਤਾ ਹੋਣਾ ਸੀਗਾ ਉਸ ਭੈਣ ਦੇ ਫੋਨ ਸਾਨੂੰ ਆਇਆ ਸੀਗਾ ਤੇ ਉਹਨਾਂ ਆਇਆ ਸੀਗਾ ਕਿ ਤੁਸੀਂ ਇਹ ਗੱਲਬਾਤ ਉਹਨਾਂ ਨਾਲ ਕਰੋ ਤਾਂ ਕਿ ਹੋਰ ਵੀ ਜਿਹੜੀਆਂ ਭੈਣਾਂ ਨੇ ਇਹੋ ਜਿਹੇ ਦਾਜ ਦੇ ਲੋਭੀਆਂ ਦੇ ਹੱਥੇ ਚੜਨ ਤੋਂ ਪਹਿਲਾਂ ਆਪਣੇ ਆਪ ਨੂੰ ਬਚਾ ਸਕਣ ਤੇ ਜਿਹੜੇ ਵੀ ਮੁੰਡੇ ਵਾਲੇ ਤੁਹਾਨੂੰ ਰਿਸ਼ਤੇ ਤੋਂ ਪਹਿਲਾਂ ਹੀ ਇੰਨਾ ਤੰਗ ਕਰਦੇ ਆ ਨਾ ਸਮਝੋ ਕਿ ਉਹ ਤੁਹਾਡੇ ਨਾਲ ਰਿਸ਼ਤਾ ਨਹੀਂ ਜੋੜਨਾ ਚਾਹੁੰਦੇ ਤੁਹਾਡੇ ਨਾਲ ਸੌਦਾ ਕਰ ਰਹੇ ਆ ਅੱਜ ਲਈ ਸਿਰਫ ਇੰਨਾ ਹੀ ਸੁਣਦੇ ਰਹੋ ਪੰਜਾਬ ਅਤੇ ਪੰਜਾਬੀਆਂ ਦੀ ਸ਼ਾਨ ਜਗ ਬਾਣੀ ਰੇਡੀਓ